ਜੀ, ਮੈਂ ਪਰਾਸ਼ਰ ਸਾਹਿਬ ਨੂੰ, ਸਾਡੇ ਬਹੁਤ ਹੀ ਪੁਰਾਣੇ ਕਾਂਗਰਸੀ ਹੈ, ਜਿਨ੍ਹਾਂ ਨੇ ਕਾਂਗਰਸ ਪਾਰਟੀ ਦਾ ਝੰਡਾ ਬੁਲੰਦ ਕੀਤਾ ਹੈ, ਉਹਨਾਂ ਨੂੰ ਮਿਲਣ ਵਾਸਤੇ ਆਇਆ ਸੀ।
ਰਾਜਾ ਗੱਪੀ ਜਿੱਤੂਗਾ ਪੱਪੀ, ਇਹ ਨਾਰੇ ਲੱਗੇ ਆ।
ਦੇਖੋ, ਦੇਖੋ, ਰਾਜੇ ਵੜਿੰਗ ਨੂੰ ਇਹੋ ਜਿਹੇ ਨਾਰਿਆਂ ਦਾ ਕੋਈ ਫਰਕ ਨਹੀਂ ਪੈਂਦਾ।
ਨਾਰੇ ਉਹਨਾਂ ਨੇ ਲਾਏ ਨੇ, ਅਸੀਂ ਥੋੜੀ ਲਾਏ ਆ। ਅਸੀਂ ਤਾਂ ਕੁਝ ਵੀ ਨਹੀਂ ਲਾਇਆ। ਅਸੀਂ ਤਾਂ ਮੁਹੱਬਤ ਦੀ ਦੁਕਾਨ ਤੁਹਾਨੂੰ ਦੱਸਿਆ, ਇਹ ਤਾਂ ਉਹਨਾਂ ਦੇ ਘਰ ਚਾਹ ਪੀ ਕੇ ਆਏ ਨੇ ਇਹ। ਮੈਂ ਤਾਂ ਗਿਆ ਨਹੀਂ, ਇਹੀ ਜਾ ਕੇ ਆਏ ਨੇ।
ਤੁਸੀਂ ਨਹੀਂ ਗਏ ਹੈਗੇ?
ਨਹੀਂ ਨਹੀਂ, ਮੈਂ ਹੈ ਭਰਾ ਬੁਲਾਊਗਾ ਜਿੱਦਣ, ਮੈਂ ਚੱਲ ਜਾਊਂਗਾ।
ਭਰਾ ਦੇ ਘਰੇ ਤੁਸੀਂ ਨਹੀਂ ਗਏ?
ਮੈਂ ਵੱਡਾ ਉਹਦੇ ਤੋਂ। ਜਿੱਦਣ ਉਹ ਮੈਨੂੰ ਜੱਫੀ ਪਾ ਕੇ ਬੁਲਾਊਗਾ ਵੀ ਆ ਭਰਾ ਚਾਹ ਪੀਣੀ ਆ, ਪੀ ਲਾਂਗੇ।
ਕੁਛ ਨਹੀਂ ਜੀ, ਅਸੀਂ ਅੱਜ ਇੱਥੇ ਸ਼ਾਹਪੁਰ ਰੋਡ ਤੇ ਆਪਣੇ ਬੂਥ ਤੇ ਬਹਿ ਕੇ ਕੰਮ ਕਰ ਰਹੇ ਸੀ। ਉਧਰੋਂ ਰਾਜਾ ਵੜਿੰਗ ਜੀ ਦੀਆਂ ਗੱਡੀਆਂ ਆ ਗਈਆਂ ਤੇ ਕਹਿੰਦੇ ਚਾਹ ਦਾ ਕੱਪ ਪੀਣਾ, ਤੇ ਅਸੀਂ ਤਾਂ ਚਲੋ ਜੀ ਆਇਆਂ ਨੂੰ ਕਹਿੰਦੇ ਹਾਂ, ਕਿਉਂਕਿ ਬਾਹਰੋਂ ਆਏ ਨੇ ਨਾ, ਮਹਿਮਾਨ ਨੇ ਸਾਡੇ, ਗਿੱਦੜਬਾਹੇ ਤੋਂ ਆਏ ਨੇ, ਚੰਡੀਗੜ੍ਹ ਰਹਿੰਦੇ ਨੇ। ਤੇ ਜਾ ਕੇ ਉਹਨਾਂ ਨੇ ਸਾਨੂੰ ਆਪਣੀਆਂ ਪ੍ਰੋਬਲਮਸ ਦੱਸੀਆਂ। ਕਹਿੰਦੇ ਯਾਰ ਮੈਨੂੰ ਇੱਥੇ ਮਹੀਨਾ ਹੋ ਗਿਆ ਕੰਪੇਨ ਕਰਦੇ ਨੂੰ, ਨਾ ਤਾਂ ਕਿਤੇ ਚਾਹ ਦੀ ਚਾਹ ਪਿਲਾਈ ਹੈ ਕਿਸੇ ਕਾਂਗਰਸੀ ਨੇ, ਨਾ ਕੋਈ ਆਮ ਬੰਦਾ ਪਿਲਾ ਰਿਹਾ। ਤੁਸੀਂ ਵਧੀਆ ਚਾਹ ਪਿਲਾ ਦਿਓ। ਨਾਲੇ ਜਿਹੜਾ ਹੁਣ ਅਗਲੇ 6 ਘੰਟੇ ਨੇ, ਮੇਰਾ ਪੱਪੀ ਜੀ ਨਾਲ ਸਮਰਥਨ ਹੈ, ਕਿਉਂਕਿ ਮੈਂ ਬਾਹਰਲਾ ਆਗੂ ਹਾਂ, ਮੈਨੂੰ ਲੁਧਿਆਣੇ ਬਾਰੇ ਕੁਝ ਨਹੀਂ ਪਤਾ, ਤੇ ਮੈਨੂੰ ਇਹ ਵੀ ਪਤਾ ਕਿ ਜੋ ਸੇਵਾ ਲੁਧਿਆਣੇ ਦੀ ਪੱਪੀ ਜੀ ਕਰ ਸਕਦੇ ਹੋ, ਮੇਰੇ ਤੋਂ ਨਹੀਂ ਹੋਣੀ। ਨਹੀਂ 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 ਸਰ, ਉਹ ਤਾਂ ਆਂਦੇ ਹੀ ਸਰੈਂਡਰ ਕਰ ਗਏ। ਉਹ ਤਾਂ ਕਹਿੰਦੇ ਜੀ ਮੈਨੂੰ ਪਤਾ ਪੱਪੀ ਜੀ ਦਾ ਮੁਕਾਬਲਾ ਲੁਧਿਆਣੇ ਨਹੀਂ ਹੈਗਾ। ਇਹ ਉਹ ਇਮੋਸ਼ਨਲ ਨਹੀਂ ਕਰਦੇ, ਅਗਲੇ ਆਏ ਸੀ, ਉਹਨਾਂ ਦੀ ਫੀਲਿੰਗ ਸੀਗੀ, ਉਹਨੂੰ ਇੱਕ ਤਰ੍ਹਾਂ ਦਾ ਸਰੈਂਡਰ ਕਰਕੇ ਕਿ ਯਾਰ ਨਹੀਂ, ਪੱਪੀ ਜੀ ਨੂੰ ਮੇਰੇ ਵੱਲੋਂ ਮੈਸੇਜ ਲਾ ਦਿਓ, ਜਿਹੜੇ ਅਗਲੇ 4-5 ਘੰਟੇ ਨੇ ਮੇਰੇ ਕਾਂਗਰਸੀ ਵੀ ਆਮ ਆਦਮੀ ਪਾਰਟੀ ਨੂੰ ਵੋਟ ਪਾਣਗੇ।
ਮੈਨੂੰ ਤਾਂ ਇਹ ਪਤਾ ਲੱਗਿਆ ਵੀ ਆ ਕੇ ਮੈਂ ਤਾਂ ਇਹ ਨੰਗਾ ਕਰਨ ਆਇਆ ਉਹਨੂੰ। ਮੈਨੂੰ ਤਾਂ ਪਤਾ ਲੱਗਿਆ ਵੀ ਸਾਰਾ ਮੀਡੀਆ, ਮੈਂ ਤਾਂ ਵੜਿੰਗ ਨੂੰ ਨੰਗਾ ਕਰਨ ਆਇਆ।
ਦਰਅਸਲ ਅੱਜ ਕਾਂਗਰਸ ਪਾਰਟੀ ਦੇ ਉਮੀਦਵਾਰ ਅਸ਼ੋਕ ਪਰਾਸ਼ਰ ਪੱਪੀ ਦੇ ਸ਼ਾਹਪੁਰ ਰੋਡ ਤੇ ਘਰ ਗਏ ਸਨ। ਇਸ ਦੌਰਾਨ ਪੰਜਾਬ ਕਾਂਗਰਸ ਦੇ ਪ੍ਰਧਾਨ ਅਤੇ ਲੁਧਿਆਣਾ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਖਿਲਾਫ ਨਾਅਰੇਬਾਜ਼ੀ ਕਰਨ ਕਾਰਨ ਮਾਹੌਲ ਗਰਮਾ ਗਿਆ। ਹਾਲਾਂਕਿ ਇਸ ਦੌਰਾਨ ਵੜਿੰਗ ਨੇ ਮਾਹੌਲ ਨੂੰ ਸ਼ਾਂਤ ਕੀਤਾ, ਪਿਆਰ ਦੀ ਦੁਕਾਨ ਖੋਲ੍ਹੀ ਅਤੇ ਪੱਪੀ ਦੇ ਘਰ ਚਾਹ ਪੀਤੀ। ਇਸ ਦੌਰਾਨ ਰਾਜਾ ਵੜਿੰਗ ਨੇ ਸ਼ਾਹਪੁਰ ਰੋਡ ਤੇ ਸਥਿਤ ਪੋਲਿੰਗ ਬੂਥ ਦਾ ਜਾਇਜ਼ਾ ਵੀ ਲਿਆ। ਇਸ ਦੌਰਾਨ ਪੁੱਜੇ ਭਾਜਪਾ ਉਮੀਦਵਾਰ ਰਵਨੀਤ ਸਿੰਘ ਬਿੱਟੂ ਨੇ ਦੋਸ਼ ਲਾਇਆ ਕਿ ਰਾਜਾ ਵੜਿੰਗ ਨੇ ਆਮ ਆਦਮੀ ਪਾਰਟੀ ਅੱਗੇ ਆਤਮ ਸਮਰਪਣ ਕਰ ਦਿੱਤਾ ਹੈ। ਕਾਂਗਰਸ ਅਤੇ ਆਪ ਦਾ ਗੱਠਜੋੜ ਸਾਹਮਣੇ ਆ ਗਿਆ ਹੈ।
ਹਾਂਜੀ, ਮੈਂ ਪਰਾਸ਼ਰ ਸਾਹਿਬ ਨੂੰ, ਸਾਡੇ ਬਹੁਤ ਹੀ ਪੁਰਾਣੇ ਕਾਂਗਰਸੀ ਹੈ, ਜਿਨ੍ਹਾਂ ਨੇ ਕਾਂਗਰਸ ਪਾਰਟੀ ਦਾ ਝੰਡਾ ਬੁਲੰਦ ਕੀਤਾ ਹੈ, ਉਹਨਾਂ ਨੂੰ ਮਿਲਣ ਵਾਸਤੇ ਆਇਆ ਸੀ।
ਜੀ।
ਉਹਨਾਂ ਦੇ ਘਰੇ ਸਾਡੇ ਮਾਤਾ ਜੀ ਨੂੰ ਮਿਲਣ ਵਾਸਤੇ ਆਇਆ।
ਤੇ ਕਿਵੇਂ ਚੱਲ ਰਿਹਾ ਸਰ?
ਬਹੁਤ ਸੋਹਣਾ ਚੱਲ ਰਿਹਾ, ਤੁਹਾਡੀ ਕਿਰਪਾ ਹੈ, ਬਾਬਾ ਜੀ ਦੀ ਕਿਰਪਾ ਹੈ, ਸਭ ਭਾਈਚਾਰੇ ਦੇ ਨਾਲ ਵੋਟਾਂ ਪਾ ਰਹੇ ਕਿਸੇ ਪ੍ਰਕਾਰ ਦਾ ਕੋਈ ਤਣਾਅਪੂਰਨ ਮਾਹੌਲ ਨਾ ਬਣੇ।
ਜੀ।
ਅਸੀਂ ਸਾਰੇ, ਮੈਂ ਸਾਰੇ ਜਿੰਨੇ ਵੀ ਕੈਂਡੀਡੇਟਸ ਨੇ, ਉਹਨਾਂ ਨੂੰ ਇਹ ਬੇਨਤੀ ਕਰਦਾ ਹਾਂ ਕਿ ਹਰ ਬੰਦੇ ਨੂੰ ਸੁਖਾਵੇਂ ਮਾਹੌਲ ਬਣਾਉਣੇ ਚਾਹੀਦੇ ਹੈ, ਤਾਂ ਜੋ 6 ਵਜੇ ਤੋਂ ਬਾਅਦ ਸਭ ਲੋਕ ਇੱਕ ਦੂਜੇ ਨੂੰ ਪਿਆਰ ਭਰੀ ਅੱਖ ਦੇ ਨਾਲ ਦੇਖਣ। ਇਹ ਡੈਮੋਕ੍ਰੇਸੀ ਹੈ, ਹਰ ਬੰਦੇ ਨੂੰ ਇਜਾਜ਼ਤ ਹੈ ਆਪਦੀ ਵੋਟ ਪਾਉਣ ਦਾ। ਸੋ ਇਸ ਗਲੀ ਦੇ ਵਿੱਚ ਦੇਖੋ, ਕਾਂਗਰਸ ਵੀ ਰਹਿੰਦੀ ਹੈ, ਆਮ ਆਦਮੀ ਪਾਰਟੀ ਵੀ ਰਹਿੰਦੀ ਹੈ, ਸਾਰੇ ਲੋਕ ਰਹਿੰਦੇ ਹੈ। ਸੋ ਇੱਕ ਪਰਿਵਾਰ ਹੈ, ਇੱਕ ਪਰਿਵਾਰ ਹੈ।
ਘਰ ਇੱਕ ਆ,
ਮੈਨੂੰ ਲੱਗਦਾ ਕਿ ਸਭ ਨੂੰ ਆਪਸ ਵਿੱਚ ਭਾਈਚਾਰਾ ਬਣਾ ਕੇ ਰੱਖਣਾ ਚਾਹੀਦਾ ਹੈ। ਸੋ ਇਸੇ ਕਰਕੇ ਉਸ ਭਾਈਚਾਰਿਕ ਸਾਂਝ ਦੇ ਲਈ ਰਾਜਾ ਵੜਿੰਗ ਅੱਜ ਇੱਥੇ ਖੜਾ ਹੈ।
ਬਹੁਤ ਵਧੀਆ ਪਹਿਲ ਕੀਤੀ ਹੈ ਵੜਿੰਗ ਸਾਹਿਬ, ਵੜਿੰਗ ਸਾਹਿਬ ਬਹੁਤ ਵਧੀਆ ਪਹਿਲ ਕੀਤੀ ਹੈ। ਲੱਗਦਾ ਕਿ ਸਾਰਿਆਂ ਨੂੰ ਅਜਿਹਾ ਜਿਹੜਾ
ਵੜਿੰਗ ਸਾਹਿਬ, ਵੜਿੰਗ ਸਾਹਿਬ, ਵੜਿੰਗ ਸਾਹਿਬ, ਹੋ ਜਾ ਕੇ
ਅੱਜ ਚਪੇੜਾ ਨਹੀਂ, ਹਟ ਜਾਓ ਬਸ।
ਇੱਕ ਨਾਰੇਬਾਜ਼ੀ ਸਾਡੇ ਕਿੱਥੇ ਨਹੀਂ ਬੋਲਣਾ, ਨਹੀਂ ਬੋਲਣਾ, ਨਹੀਂ ਬੋਲਣਾ। ਕਿਉਂ? ਜਦੋਂ ਮੇਰੇ ਕੋਲ ਉਹ ਨਹੀਂ ਬੋਲਣਾ। ਓਏ ਓ ਓ ਆ ਜਾ ਓ ਯਾਰ।
ਰਾਜਾ ਗੱਪੀ ਜਿੱਤੂਗਾ ਪੱਪੀ, ਇਹ ਨਾਰੇ ਲੱਗੇ ਆ। ਦੇਖੋ, ਰਾਜੇ ਵੜਿੰਗ ਨੂੰ ਇਹੋ ਜਿਹੇ ਨਾਰਿਆਂ ਦਾ ਕੋਈ ਫਰਕ ਨਹੀਂ ਪੈਂਦਾ।
ਮੈਂ ਇੱਕ ਜਵਾਬ ਦਿੰਦਾ।
ਨਾ, ਇਹ ਤਾਂ 25 ਸਾਲ ਦੇ ਮੁੰਡੇ ਆ।
ਮੈਂ ਜਵਾਬ ਨਹੀਂ, ਨਹੀਂ, ਭਰਾ ਖੜਾ ਨਾਲ।
ਨਹੀਂ ਨਹੀਂ, ਉਹ ਤਾਂ ਪੰਜਾਬ ਦਾ ਮੁੱਖ ਮੰਤਰੀ ਕਹਿ ਗਿਆ ਇਹ ਗੱਲ, ਇਹਦਾ ਯੰਗ ਮੁੰਡੇ ਹੈ। ਸੋ ਮੇਰੇ ਕਹਿਣ ਦਾ ਮਤਲਬ, ਮੈਨੂੰ ਨਾਰੇ ਨਾਲ ਕੋਈ ਫਰਕ ਨਹੀਂ ਪੈਂਦਾ। ਮੈਨੂੰ ਰਾਹੁਲ ਗਾਂਧੀ ਨੇ ਮੁਹੱਬਤ ਦੀ ਦੁਕਾਨ ਖੋਲ੍ਹਣ ਵਾਸਤੇ ਕਿਹਾ। ਨਫ਼ਰਤ ਕੇ ਬਾਜ਼ਾਰ ਮੇਂ ਮੁਹੱਬਤ ਕੀ ਦੁਕਾਨ ਰਾਜਾ ਵੜਿੰਗ ਆਪਣੇ ਲੀਡਰ ਦੇ ਕਹਿਣ ਤੇ ਖੋਲ੍ਹ ਰਿਹਾ।
ਅੰਦਰ ਗੱਲਬਾਤ ਕੀ ਹੋਈ ਆ?
ਅੰਦਰ ਕਿੱਥੇ?
ਅੰਦਰ ਅਸ਼ੋਕ ਪਰਾਸ਼ਰ।
ਮੈਂ ਪਰਾਸ਼ਰ ਜੀ ਦੇ ਘਰੇ ਗਿਆ।
ਨਹੀਂ ਸਰ, ਸਰ ਮੈਂ ਬੇਟੇ ਨੂੰ ਮਿਲ ਕੇ ਆਇਆ, ਬੇਟਾ ਜੀ ਤੁਹਾਨੂੰ ਚਾਹ ਤੇ ਬੁਲਾਇਆ ਉਹਨਾਂ ਨੇ।
ਗੱਲ ਸਮਝੋ।
ਬਿਲਕੁਲ, ਉਹਨਾਂ ਨੇ ਚਾਹ ਤੇ ਬੁਲਾਉਣਗੇ, ਰੋਟੀ ਤੇ ਬੁਲਾਉਣਗੇ ਇੱਕ ਦੂਜੇ ਨੂੰ, ਇਹ ਚੰਗੀ ਗੱਲ ਹੈ, ਇੱਕ ਦੂਜੇ ਦਾ ਪਿਆਰ।
ਗੱਲ ਇਹ ਆ,
ਹਾਂਜੀ ਹਾਂਜੀ ਸਰ, ਬੋਲੋ ਜੀ।
ਘਰ 'ਚ ਭਰਾ ਬੈਠਾ, ਭਰਾ ਨੂੰ ਤਾਂ ਬੁਲਾਉਂਦੇ ਨਹੀਂ, ਪਬਲਿਕ ਨੂੰ ਕਹਿੰਦੇ ਆ ਵੀ ਮੈਂ ਕਰੂੰ ਜਾਂ ਉਹ ਕਰੂੰ। ਬੁਲਾਇਆ, ਮੁਹੱਬਤ ਦੀ ਦੁਕਾਨ ਆ ਸਾਡੀ। ਅੱਜ ਤਾਂ ਮੈਂ ਤਾਂ ਰਹਿਣਾ ਇੱਥੇ ਆ, ਠੀਕ ਹੈ ਨਾ?
ਤੁਹਾਨੂੰ ਕਦੇ ਕਹਿੰਦੇ ਚਾਹ ਤੇ ਬੁਲਾਇਆ, ਤੁਸੀਂ ਕਹਿ ਰਹੇ ਹੋਣੇ ਸਾਨੂੰ ਚਾਹ ਤੇ ਬੁਲਾਉਂਦੇ ਨਹੀਂ, ਕਦੇ ਬਾਹਰਲਿਆਂ ਨੂੰ ਬੁਲਾਉਂਦੇ ਨੇ।
ਸਾਨੂੰ ਚਾਹ ਤੇ
ਯਾਰ ਮੇਰੇ ਗੱਲ ਹੀ ਨਹੀਂ ਸਮਝੇ। ਕਾਂਗਰਸ ਪਾਰਟੀ ਹਮੇਸ਼ਾ ਏਕਤਾ ਦਾ ਸੰਦੇਸ਼, ਪਿਆਰ ਦਾ ਸੰਦੇਸ਼ ਹਮੇਸ਼ਾ ਅਸੀਂ ਦਿੱਤਾ ਔਰ ਦਿੰਦੇ ਰਹਾਂਗੇ।
ਇੱਕ ਤੁਸੀਂ ਭਾਵੁਕ ਹੋ ਗਏ ਸੀ।
ਭਾਵੁਕ ਮੈਂ ਅੰਦਰ ਤਾਂ ਹੋਇਆ, ਤੁਸੀਂ ਆਪ ਸਮਝਦੇ ਹੋ ਵੀ ਮੈਂ ਭਾਵੁਕ ਕਿਉਂ ਹੋਇਆ। ਮੇਰਾ ਭਾਵੁਕ ਹੋਣਾ ਬਣਦਾ ਸੀ, ਮੈਂ ਜਾਣਬੁੱਝ ਕੇ ਨਹੀਂ ਹੋਇਆ, ਉਹ ਮੇਰੇ ਦਿਲ ਦੇ ਅੰਦਰ ਜੋ ਉਬਾਲ ਸੀ ਮੇਰਾ ਨਿਕਲਿਆ।
ਸਰ, ਤੁਹਾਡੀ ਵੋਟ
ਮੈਂ ਤਾਂ ਪਿਆਰ ਹੀ, ਮੈਂ ਤਾਂ ਉਹਨਾਂ ਨੂੰ ਜੱਫੀ ਪਾ ਕੇ ਪਿਆਰ ਹੀ ਕੀਤਾ ਨਾ, ਮੈਂ ਤਾਂ ਹੋਰ ਕੋਈ ਗੱਲ ਨਹੀਂ ਕੀਤੀ।
ਵੋਟ ਨੂੰ ਲੈ ਕੇ ਤੁਹਾਡੇ ਕੀ ਵਿਵਾਦ ਹੋਇਆ ਸੀ ਸਰ?
ਕਿਹੜੀ ਵੋਟ ਨੂੰ? ਮੈਂ ਵੋਟ ਆਪਣੀ ਪਾ ਕੇ ਆਇਆ।
ਤੁਸੀਂ ਕਹਿ ਰਹੇ ਭਰਾ ਨੂੰ ਭਰਾ ਨਹੀਂ ਪੁੱਛ ਰਿਹਾ।
ਭਰਾ ਨੂੰ ਪਾ ਕੇ ਆਇਆ ਵੋਟ ਆਪਣੀ।
ਕੀ ਗੱਲਬਾਤ ਹੋਈ?
ਕਾਂਗਰਸ ਪਾਰਟੀ ਨੂੰ ਮੈਂ ਆਪਣੀ ਵੋਟ ਪਾ ਕੇ ਆਇਆ, ਕਾਂਗਰਸ ਪਾਰਟੀ ਨੂੰ, ਕਿਉਂਕਿ ਮੈਂ ਕਾਂਗਰਸਮੈਨ ਆ, ਮੈਂ ਕਾਂਗਰਸਮੈਨ, ਮੈਂ ਕਾਂਗਰਸ ਸੇਵਾ ਦਲ ਦਾ ਸਿਪਾਹੀ ਸੀ, ਹੈ ਔਰ ਰਹਾਂਗਾ ਮਰਦੇ ਦਮ ਤੱਕ ਮੈਂ ਕਾਂਗਰਸ ਪਾਰਟੀ ਦਾ ਸਿਪਾਹੀ ਰਹਾਂ।
ਪਹੁੰਚੇ ਸੀ, ਨਾਰੇ ਲਗਾਏ ਕਿ ਉਹਨਾਂ
ਮੈਂ ਨਾਰੇ ਉਹਨਾਂ ਨੇ ਲਾਏ ਨੇ, ਅਸੀਂ ਥੋੜੀ ਲਾਏ ਆ। ਅਸੀਂ ਤਾਂ ਕੁਝ ਵੀ ਨਹੀਂ ਲਾਇਆ। ਅਸੀਂ ਤਾਂ ਮੁਹੱਬਤ ਦੀ ਦੁਕਾਨ ਤੁਹਾਨੂੰ ਦੱਸਿਆ, ਇਹ ਤਾਂ ਉਹਨਾਂ ਦੇ ਘਰ ਚਾਹ ਪੀ ਕੇ ਆਏ ਨੇ ਇਹ, ਮੈਂ ਤਾਂ ਗਿਆ ਨਹੀਂ, ਇਹੀ ਜਾ ਕੇ ਆਏ ਨੇ।
ਤੁਸੀਂ ਨਹੀਂ ਗਏ ਹੈਗੇ?
ਨਹੀਂ ਨਹੀਂ, ਮੈਂ ਹੈ ਭਰਾ ਬੁਲਾਊਗਾ ਜਿੱਦਣ ਮੈਂ ਚੱਲ ਜਾਊਂਗਾ।
ਭਰਾ ਦੇ ਘਰੇ ਤੁਸੀਂ ਨਹੀਂ ਗਏ?
ਮੈਂ ਵੱਡਾ ਉਹਦੇ ਤੋਂ, ਜਿੱਦਣ ਉਹ ਮੈਨੂੰ ਜੱਫੀ ਪਾ ਕੇ ਬੁਲਾਊਗਾ ਵੀ ਆ ਭਰਾ ਚਾਹ ਪੀਣੀ ਆ, ਪੀ ਲਾਂਗੇ।
ਕੁਛ ਨਹੀਂ ਜੀ, ਅਸੀਂ ਅੱਜ ਇੱਥੇ ਸ਼ਾਹਪੁਰ ਰੋਡ ਤੇ ਆਪਣੇ ਬੂਥ ਤੇ ਬਹਿ ਕੇ ਕੰਮ ਕਰ ਰਹੇ ਸੀ, ਉਧਰੋਂ ਰਾਜਾ ਵੜਿੰਗ ਜੀ ਦੀਆਂ ਗੱਡੀਆਂ ਆ ਗਈਆਂ ਤੇ ਕਹਿੰਦੇ ਚਾਹ ਦਾ ਕੱਪ ਪੀਣਾ, ਤੇ ਅਸੀਂ ਤਾਂ ਚਲੋ ਜੀ ਆਇਆਂ ਨੂੰ ਕਹਿੰਦੇ ਹਾਂ, ਕਿਉਂਕਿ ਬਾਹਰੋਂ ਆਏ ਨੇ ਨਾ ਮਹਿਮਾਨ ਨੇ ਸਾਡੇ, ਗਿੱਦੜਬਾਹੇ ਤੋਂ ਆਏ ਨੇ, ਚੰਡੀਗੜ੍ਹ ਰਹਿੰਦੇ ਨੇ, ਤਾਂ ਕਰਕੇ ਕਹਿੰਦੇ ਚਾਹ ਪੀਣੀ ਆ। ਮੈਂ ਕਿਹਾ ਆਜੋ ਚਾਹ ਪੀ ਲਈਏ। ਉੱਥੇ ਜਾ ਕੇ ਉਹਨਾਂ ਨੇ ਸਾਨੂੰ ਆਪਣੀਆਂ ਪ੍ਰੋਬਲਮਸ ਦੱਸੀਆਂ, ਕਹਿੰਦੇ ਯਾਰ ਮੈਨੂੰ ਇੱਥੇ ਮਹੀਨਾ ਹੋ ਗਿਆ ਕੰਪੇਨ ਕਰਦੇ ਨੂੰ, ਨਾ ਤਾਂ ਕਿਤੇ ਚੱਜ ਦੀ ਚਾਹ ਪਿਲਾਈ ਹੈ ਕਿਸੇ ਕਾਂਗਰਸੀਏ ਨੇ, ਨਾ ਕੋਈ ਆਮ ਬੰਦਾ ਪਿਲਾ ਰਿਹਾ, ਤੁਸੀਂ ਵਧੀਆ ਚਾਹ ਪਿਲਾ ਦਿਓ। ਨਾਲੇ ਜਿਹੜਾ ਹੁਣ ਅਗਲੇ 6 ਘੰਟੇ ਨੇ ਮੇਰਾ ਪੱਪੀ ਜੀ ਨਾਲ ਸਮਰਥਨ ਹੈ, ਕਿਉਂਕਿ ਮੈਂ ਬਾਹਰਲਾ ਆਗੂ ਹਾਂ, ਮੈਨੂੰ ਲੁਧਿਆਣੇ ਬਾਰੇ ਕੁਝ ਨਹੀਂ ਪਤਾ, ਤੇ ਮੈਨੂੰ ਇਹ ਵੀ ਪਤਾ ਕਿ ਜੋ ਸੇਵਾ ਲੁਧਿਆਣੇ ਦੀ ਪੱਪੀ ਜੀ ਕਰ ਸਕਦੇ ਹੋ ਮੇਰੇ ਤੋਂ ਨਹੀਂ ਹੋਣੀ, ਇਸ ਕਰਕੇ ਇੱਕ ਤਰ੍ਹਾਂ ਦਾ ਸਮਰਥਨ ਦੇ ਗਏ। ਤੁਸੀਂ ਆਪ ਦੇਖ ਸਕਦੇ ਹੋ, ਆਪ ਚੱਲ ਕੇ ਆਏ ਨੇ ਅੱਜ।
ਤੇ ਗੱਲ ਕਰੀਏ ਜਿਹੜਾ
ਕਰਦਾ
ਇੱਕ ਜਿਹੜੇ ਸੈਂਟ ਥੋਮਸ ਦੇ ਜਿਹੜੇ ਬੂਥ ਨੇ ਉੱਤੇ ਕਾਫੀ ਬਵਾਲ ਵੀ ਹੋਇਆ ਤੇ ਲਲਕਾਰਿਆ ਵੀ ਗਿਆ, ਉਹਦੇ ਬਾਰੇ ਕੀ ਕਹਿਣਾ ਚਾਹੋਗੇ ਜੀ?
ਪ੍ਰੈਸ ਕਾਨਫਰੰਸ। ਸਰ ਉਹ ਤਾਂ ਤੁਸੀਂ ਆਪ ਹੀ ਦੇਖ ਲਓ ਨਾ, ਇਹ ਤਾਂ ਪੋਲੀਟੀਕਲ ਆਪ ਹੀ ਕਰਾਉਂਦੇ ਨੇ, ਇਹਨਾਂ ਦੀ ਆਦਤ ਹੈ। ਪਹਿਲਾਂ ਉਹ ਗੱਲ ਹੈਗੀ ਹੈ 11 11:15 ਦੀ, ਇਹਨਾਂ ਦੀ ਕੋਸ਼ਿਸ਼ ਸੀਗੀ ਕਿ ਪੱਪੀ ਜੀ ਦੇ ਬੰਦਿਆਂ ਨਾਲ ਕਲੈਸ਼ ਕਰਾ ਕੇ ਆਪਣੇ ਆਪ ਨੂੰ ਵੋਟਾਂ ਕਨਵਰਟ ਕਰਾ ਲਈਏ, ਪਰ ਲੁਧਿਆਣੇ ਦੀ ਜਨਤਾ ਜਾਣਦੀ ਹੈ ਤੇ ਖਾਸ ਕਰਕੇ ਜਿਹੜਾ ਈਸਾ ਨਗਰ ਲੁਧਿਆਣੇ ਸੈਂਟਰਲ ਦਾ ਏਰੀਆ, ਉਹ ਸਾਡਾ ਪਰਿਵਾਰ ਹੈ, ਉਹਨਾਂ ਨੂੰ ਪਤਾ ਪੱਪੀ ਜੀ ਦੇ ਨਾ ਬੰਦਿਆਂ ਦੀ ਹੈ ਸੋਚ ਹੈ ਨਾ ਪੱਪੀ ਜੀ ਦੀ ਸੋਚ ਹੈ। ਇਹਨਾਂ ਨੇ ਪੋਲੀਟੀਕਲ ਸਟੰਟ 2-3 ਕੀਤੇ ਸੀਗੇ, ਉਹ ਫੇਲ ਹੋ ਗਏ, ਤਾਂ ਕਰਕੇ ਹੁਣ ਇਹਨਾਂ ਨੂੰ ਲੱਗਿਆ ਚੱਲ ਕੇ ਉਹਨਾਂ ਦੇ ਦਰ ਤੇ ਹੀ ਚੱਲ ਜਾਓ ਤੇ ਨਾਲੇ ਵਧੀਆ ਚਾਹ ਪਿਲਾ ਦੂਗੇ ਤੇ ਉਹਨਾਂ ਨੂੰ ਸਮਰਥਨ ਦੇ ਆਈਏ।
ਸਮਰਥਨ ਦੇ ਗਏ ਜੀ ਅੱਜ। ਇਹ ਇਲੈਕਸ਼ਨ ਤੋਂ ਪਹਿਲਾਂ ਰਾਜਾ ਵੜਿੰਗ ਨੇ ਕਿਹਾ ਸੀਗਾ ਕਿ ਮੈਂ 1 ਤਰੀਕ ਨੂੰ ਪੱਪੀ ਦੇ ਘਰੇ ਚਾਹ ਪੀਣ ਆਊਂਗਾ, ਕਿਉਂਕਿ ਪੱਪੀ ਜੀ ਨੇ ਕਿਹਾ ਸੀ ਕਿ ਮੈਂ ਇੱਥੋਂ ਜੇਤੂ ਕਰਾਂ, ਪਰ ਅੱਜ ਉਹ ਇਲੈਕਸ਼ਨ ਵਾਲੇ ਦਿਨ 30 ਤਰੀਕ 1 ਤਰੀਕ ਨੂੰ ਹੀ ਆ ਗਏ।
ਸਰ ਦੇਖੋ, ਇਹ ਗੱਲ ਤਾਂ ਹੁਣ ਉਹੀ ਦੱਸ ਸਕਦਾ, ਅਸੀਂ ਤਾਂ ਬੂਥਾਂ ਤੇ ਬੈਠੇ ਆਪਣੇ ਕੰਮ ਕਰਦੇ ਪਏ ਸੀ, ਆ ਦੇਖੋ ਹੱਥ 'ਚ ਪੈਨ ਹੈ।
ਕੋਈ ਬਹਿਸ ਵਸਈਆ ਵੀ ਹੋਇਆ ਮੌਕੇ ਤੇ?
ਅਸੀਂ ਤਾਂ ਨਹੀਂ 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 ਸਰ, ਉਹ ਤਾਂ ਆਂਦੇ ਹੀ ਸਰੈਂਡਰ ਕਰ ਗਏ। ਉਹ ਤਾਂ ਕਹਿੰਦੇ ਜੀ ਮੈਨੂੰ ਪਤਾ ਪੱਪੀ ਜੀ ਦਾ ਮੁਕਾਬਲਾ ਲੁਧਿਆਣੇ ਨਹੀਂ ਹੈਗਾ, ਇੱਕ ਤਰਫਾ ਪੱਪੀ ਜੀ ਜਿੱਤ ਰਹੇ ਨੇ, ਲੋਕ ਆਮ ਆਦਮੀ ਪਾਰਟੀ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਤੋਂ ਬਹੁਤ ਖੁਸ਼ ਨੇ। ਅੱਜ ਦੇ ਦਿਨ 1 ਨੰਬਰ ਬਟਨ ਤੇ ਠਾਠਾ ਵੋਟਾਂ ਪੈ ਰਹੀਆਂ,
ਇੰਨੀ ਗੱਲ ਵੜਿੰਗ ਸਾਹਿਬ ਕਹਿ ਕੇ ਗਏ ਹੈ ਕਾਕੂ ਜੀ, ਇੰਨੀ ਗੱਲ ਵੜਿੰਗ ਸਾਹਿਬ ਕਹਿ ਕੇ ਗਏ।
ਤੁਹਾਡੇ ਮੂਹਰੇ ਹੀ ਹੈ ਸਰ। ਹਾਂਜੀ ਹਾਂਜੀ ਜੀ, ਹੁਣ ਕੀ ਮੈਂ ਆਪਣੇ ਮੂੰਹੋਂ ਕੀ ਕਹਿਣਾ, ਤੁਸੀਂ ਦੇਖ।
ਕੋਈ ਹੈਗੀ ਵੀਡੀਓ, ਕੋਈ ਵੀਡੀਓ ਤੁਹਾਡੇ ਘਰੇ ਆਉਂਦਿਆਂ ਦੀ?
ਨਹੀਂ ਸਰ ਦੇਖੋ, ਅਸੀਂ ਇੱਦਾਂ ਕਿਸੇ ਨੂੰ ਇਹ ਉਹ ਇਮੋਸ਼ਨਲ ਨਹੀਂ ਕਰਦੇ। ਅਗਲੇ ਆਏ ਸੀ, ਉਹਨਾਂ ਦੀ ਫੀਲਿੰਗ ਸੀਗੀ, ਉਹਨੂੰ ਇੱਕ ਤਰ੍ਹਾਂ ਦਾ ਸਰੈਂਡਰ ਕਰਕੇ ਕਿ ਯਾਰ ਨਹੀਂ, ਪੱਪੀ ਜੀ ਨੂੰ ਮੇਰੇ ਵੱਲੋਂ ਮੈਸੇਜ ਲਾ ਦਿਓ, ਜਿਹੜੇ ਅਗਲੇ 4-5 ਘੰਟੇ ਨੇ ਮੇਰੇ ਕਾਂਗਰਸੀ ਵੀ ਆਮ ਆਦਮੀ ਪਾਰਟੀ ਨੂੰ ਵੋਟ ਪਾਉਣਗੇ, ਕਿਉਂਕਿ ਗਿੱਦੜਬਾਹੇ ਤੋਂ ਆਏ ਨੇ, ਚੰਡੀਗੜ੍ਹ ਰਹਿੰਦੇ ਨੇ, ਤੁਹਾਨੂੰ ਪਤਾ ਵਿਚਾਰੇ ਉਹਨਾਂ ਨੂੰ ਲੁਧਿਆਣੇ ਬਾਰੇ ਨਹੀਂ ਪਤਾ। ਆਈ ਵੋਟਾਂ ਦਾ ਦਿਨ ਹੈ, ਤੁਸੀਂ ਦੇਖੋ ਕਿਸੇ ਕੈਂਡੀਡੇਟ ਕੋਲ ਇੰਨਾ ਟਾਈਮ ਹੈਗਾ 1 ਘੰਟਾ ਕਿਸੇ ਦੇ ਘਰੇ ਬਹਿਣਾ, ਉਹ ਵੀ ਆਪੋਜੀਸ਼ਨ ਕੈਂਡੀਡੇਟ ਦੇ? ਉਹ ਵਿਚਾਰੇ ਬਹੁਤ ਮਜਬੂਰ ਨੇ, ਉਹ ਆਏ ਸੀਗੇ, ਸਮਰਥਨ ਦੇ ਗਏ ਨੇ। ਪਰ ਅਸੀਂ ਹੁਣ ਦੁਬਾਰਾ ਹੁਣ ਕਿਉਂਕਿ ਕੋਈ ਵੀ ਕਾਂਗਰਸ ਦਾ ਵੱਡਾ ਚਿਹਰਾ ਉਹਨਾਂ ਦੇ ਨਾਲ ਨਹੀਂ, ਤੁਸੀਂ ਜਿਹੜੇ ਉਹਨਾਂ ਦੇ ਨਾਲ ਵੀ ਸੀਗੇ ਉਹ ਵੀ ਦੇਖ ਸਕਦੇ ਹੋ। ਅੱਜ ਜਿੰਨੇ ਇਹਨਾਂ ਦੇ ਐਕਸ MLA ਇੱਕ ਵੀ ਇਹਨਾਂ ਦੇ ਨਾਲ ਨਹੀਂ ਹੈਗਾ। ਉਹ ਤਾਂ ਇੰਨੀ ਗੱਲ ਵੀ ਕਹਿ ਕੇ ਕਹਿੰਦੇ 20-25 ਦਿਨ ਹੋ ਗਏ ਇੱਥੇ ਕਿਸੇ ਨੇ ਚਾय ਦੀ ਚਾਹ ਨਹੀਂ ਪਿਲਾਈ, ਚਲੋ ਸ਼ੁਕਰ ਹੈ ਪੱਪੀ ਦੇ ਘਰੇ ਘਰ ਦੀ ਗਾਵਾਂ ਨੇ ਵਧੀਆ ਚਾਹ ਤਾਂ ਮਿਲ ਗਈ।
ਠੰਡੇ ਮਤੇ ਨਾਲ ਸੀਗੇ, ਠੰਡੇ ਮਤੇ ਨਾਲ ਆਏ ਆ।
ਹਾਂਜੀ ਸਰ, ਉਹ ਥੋੜ੍ਹੇ ਜਿਹੇ ਇਮੋਸ਼ਨਲ ਸੀਗੇ, ਉਹ ਸੋਚ ਕੇ ਕੁਝ ਹੋਰ ਆਏ ਸੀਗੇ। ਉਹ ਜਿੱਦਾਂ ਕਹਿੰਦੇ ਨਾ ਉਹਨਾਂ ਨੂੰ ਉਹ ਠੱਗਿਆ ਮਹਿਸੂਸ ਕਰ ਰਹੇ ਸੀ। ਉਹਨਾਂ ਨੂੰ ਸਾਰੀ ਕਾਂਗਰਸ ਨੇ ਘੰਟਾ ਘਰ ਦਿਖਾ ਕੇ ਭੇਜਿਆ ਸੀਗਾ ਕਿ ਬਹੁਤ ਵੱਡਾ, ਪਰ ਜਿੱਦਾਂ ਜਿੱਦਾਂ ਉਹ ਘੰਟਾ ਘਰ ਦੇ ਨੇੜੇ ਆਈ ਗਏ, ਉਹਨਾਂ ਨੂੰ ਪਤਾ ਲੱਗ ਗਿਆ ਘੰਟਾ ਘਰ ਦੀ ਜੜ੍ਹਾਂ 'ਚ ਪੱਪੀ ਜੀ ਬੈਠੇ ਨੇ, ਲੁਧਿਆਣਾ ਵਾ ਜਿਹੜਾ ਉਹ ਤਾਂ ਪੱਪੀ ਜੀ ਦੇ ਨਾਲ ਹੈ, ਇਸ ਕਰਕੇ ਅੱਜ ਉਹ ਸਰੈਂਡਰ ਕਰਨ ਆਏ ਸੀ।
ਤੁਹਾਡੇ ਵੱਲੋਂ ਜਿਹੜਾ welcome ਕੀਤਾ ਗਿਆ ਉਹਦੇ ਤੇ ਵੀ ਫਰਕ ਪਿਆ ਹੋਣਾ।
ਤੇ ਜਿਵੇਂ ਤੁਹਾਡਾ ਕਹਿਣਾ, ਜਿਵੇਂ ਤੁਸੀਂ ਕਿਹਾ ਕਿ ਜਿਹੜੇ ਕਾਂਗਰਸੀ ਵਰਕਰ ਨੇ ਜਾਂ ਸੀਨੀਅਰ ਨੁਮਾਇੰਦੇ ਨੇ ਉਹਨਾਂ ਨੂੰ ਪੁੱਛ ਗਿੱਛ ਨਹੀਂ ਕੀਤੀ, ਤੇ ਲੱਗਦਾ ਕਿਤੇ ਨਾ ਕਿਤੇ ਮਨ ਦੇ ਵਿੱਚ ਉਹਨਾਂ ਦੇ ਰੋਸ ਸੀਗਾ ਕਿ ਇੱਧਰ ਆ ਗਏ ਹੋ?
ਸਰ, ਉਹ ਤਾਂ ਉਹਨਾਂ ਦਾ ਫੇਸ ਹੀ ਦੱਸ ਰਿਹਾ ਸੀਗਾ ਸਰ। ਮੇਰੇ ਤਾਂ ਬਹੁਤ ਸਤਿਕਾਰਯੋਗ ਨੇ, ਕਿਉਂਕਿ ਵੱਡੇ ਨੇ ਨਾ, ਕਹਿੰਦੇ ਵੱਡਿਆਂ ਦੀ ਰਿਸਪੈਕਟ ਕਰਨੀ ਚਾਹੀਦੀ ਆ। ਉਹ ਤਾਂ ਉਹਨਾਂ ਦਾ ਫੇਸ ਹੀ ਦੱਸ ਰਿਹਾ। ਤੁਸੀਂ ਟਿਕਟ ਮਿਲਣ ਤੋਂ ਪਹਿਲੇ 5 ਦਿਨ ਦੇਖ ਲਓ ਤੇ ਹੁਣ ਦਾ ਦੇਖ ਲਓ। ਵਿਚਾਰੇ ਚਲੋ ਕੋਈ ਗੱਲ ਨਹੀਂ, ਸਮਰਥਨ ਦੇ ਗਏ ਨੇ, ਵਧੀਆ ਹੋਊਗਾ। ਹੁਣ ਜਿਹੜੇ ਅਗਲੇ 4-5 ਘੰਟੇ ਨੇ, ਸਾਰੀ ਕਾਂਗਰਸ ਆਮ ਆਦਮੀ ਪਾਰਟੀ ਨੂੰ ਵੋਟ ਪਾਊਗੀ, ਸਰੈਂਡਰ ਕਰਤਿਆਂ।
ਜਿਹੜਾ ਰਾਜਾ ਵੜਿੰਗ ਆ ਕਾਂਗਰਸ ਦਾ ਕੈਂਡੀਡੇਟ, ਅੱਜ ਉਹ ਪੱਪੀ ਦੇ ਘਰ ਦੇ ਬਾਹਰ ਆ ਕੇ, ਅੱਜ ਪੱਪੀ ਦੇ ਘਰੇ ਬਾਹਰ ਆ ਕੇ ਸਰੈਂਡਰ ਕਰ ਗਿਆ। ਮੈਂ ਅੱਜ ਹੈਰਾਨ ਹੋ ਗਿਆ ਬਈ ਇਹ ਮੈਂ ਤਾਂ ਤੁਹਾਨੂੰ ਪਹਿਲਾਂ ਹੀ ਕਹਿੰਦਾ ਸੀ ਵੀ ਇਹ ਬਾਹਰੋਂ ਆਏ ਆ, ਅੱਜ ਇੱਥੇ ਆ ਕੇ ਉਹਨਾਂ ਦੇ ਘਰ 'ਚ ਆ ਕੇ ਰਾਜਾ ਵੜਿੰਗ ਜਿਹੜਾ ਇਹ, ਮੈਂ ਤੁਹਾਨੂੰ ਪਹਿਲਾਂ ਹੀ ਕਹਿੰਦਾ ਸੀ ਵੀ ਇਹ ਰਲੇ ਹੋਏ ਨੇ, ਇਹ ਰਲੇ ਹੋਏ ਨੇ ਤੇ ਘਰੇ ਆ ਕੇ ਸਰੈਂਡਰ ਕਰ ਗਿਆ ਅੱਜ ਰਾਜਾ ਪੱਪੀਜ ਦੇ ਹੱਕ 'ਚ। ਇਹ ਹਾਲਾਤ ਦੇਖੋ ਕੀ ਨੇ। ਇਹ ਤੁਸੀਂ ਆਪ ਫੋਟੋਆਂ ਦੇਖੀਆਂ ਕਿ ਨਹੀਂ? ਆਏ ਸੀ ਕਿ ਨਹੀਂ ਉਰੇ? ਤੇ ਕੀ ਕਰਨ ਆ ਕੇ ਘਰੇ, ਕੀ ਕਰਨ ਕੀ ਆਏ ਸੀ? ਚਾਹ ਪੀਣ। ਤੇ ਕਿਉਂ ਲੋਕਾਂ ਨੂੰ ਇੰਨਾ ਕਾਂਗਰਸੀਆਂ ਨੂੰ ਧੋਖਾ ਦਿੱਤਾ ਉਹਨਾਂ ਨੇ? ਕਿਉਂ ਲੋਕਾਂ ਨੂੰ ਇੰਨਾ ਧੋਖਾ ਦਿੱਤਾ? ਤੇ ਅੱਜ ਤੁਹਾਡੇ ਚੈਨਲ ਦੇ ਮੂਹਰੇ ਸਾਰਿਆਂ ਨੂੰ ਆ ਕੇ ਮੂਹਰੇ ਉਹ ਅੱਜ ਉਰੇ ਆ ਕੇ ਸਾਰੀ ਕਾਂਗਰਸ ਪਾਰਟੀ ਨੂੰ ਅੱਜ ਥੱਲੇ ਪਾਤਾ, ਅੱਜ ਕਾਂਗਰਸ ਪਾਰਟੀ ਨੂੰ ਮੁੱਦਾ ਕਰਤਾ ਉਹਨਾਂ ਨੇ ਉਰੇ ਆ ਕੇ ਸਰੈਂਡਰ ਕਰਕੇ ਘਰੇ ਆ ਕੇ। ਅੱਜ ਕਾਂਗਰਸ ਪਾਰਟੀ ਨੂੰ ਮੈਂ ਪਹਿਲਾਂ ਕਹਿੰਦਾ ਸੀ ਵੀ ਜਾਗ ਜੋ, ਜਾਗ ਜੋ ਕਾਂਗਰਸ ਪਾਰਟੀ ਵਾਲਿਓ, ਇਹ ਸੌਦਾ ਹੋਇਆ ਹੋਇਆ।
ਚਲੋ ਛੱਡੋ ਬਾਈ, ਚਾਹ ਪੀਨੇ ਆ ਜੀ ਆਪਾਂ। ਆ ਜਾਓ, let's have a cup.
ਤੇ ਅੱਜ ਕੇਜਰੀਵਾਲ ਦੇ ਤੇ ਭਗਵੰਤ ਮਾਨ ਦੇ ਡਰੋਂ, ਕੇਜਰੀਵਾਲ ਤੇ ਭਗਵੰਤ ਮਾਨ ਦੇ ਡਰੋਂ
ਬਿੱਟੂ ਸਾਹਿਬ, ਇਹ ਰਾਜਾ ਵੜਿੰਗ ਨੇ ਕਿਹਾ ਸੀ ਕਿ ਪੱਪੀ ਨੂੰ ਹਰਾ ਕੇ ਇੱਥੋਂ ਭੇਜਾਂਗੇ 1 ਤਰੀਕ 2 ਤਰੀਕ ਨੂੰ, ਮੈਂ 2 ਤਰੀਕ ਨੂੰ ਚਾਹ ਪੀਣ ਆਵਾਂਗੇ, 1 ਤਰੀਕ ਨੂੰ ਆ ਗਏ।
ਅੱਜ ਫਿਰ ਘਰੇ ਅੱਜ ਘਰੇ ਫਿਰ ਅੱਜ ਘਰੇ ਕੀ ਪੈਰ ਫੜਨਾ ਆ ਨਾ। ਮੈਂ ਪਹਿਲਾਂ ਹੀ ਕਹਿੰਦਾ ਸੀ ਵੀ ਇੱਕ ਐਸਾ ਕੇਸ ਆ ਇਹਦੇ ਭਗਵੰਤ ਮਾਨ ਕੋਲ, ਇਹਦਾ ਕੇਸ ਆ ਜਿਹੜਾ ਉਹ ਚਾਹੇ ਉਹਨਾਂ ਨੂੰ ਕਤਲ ਕੀਤਾ ਬੱਚਿਆਂ ਨੂੰ, ਉਹ ਚਾਹੇ ਇਹਦੇ ਵੱਸ ਦੀਆਂ ਬੌਡੀਆਂ। ਅੱਜ ਭਗਵੰਤ ਮਾਨ ਨੇ ਤੇ ਕੇਜਰੀਵਾਲ ਨੇ ਮਰੋੜੀ ਚਾ ਬਾਂਹ, ਮਰੋੜੀ ਬਾਂਹ ਤੇ ਸਿੱਧਾ ਗਿੱਦੜਵਾਹੇ ਤੋਂ ਵੋਟ ਪਾਉਣ ਗਿਆ ਸੀ ਰਾਜਾ ਵੜਿੰਗ, ਆ ਕੇ ਸਿੱਧਾ ਪੱਪੀ ਦੇ ਘਰੇ ਆ ਕੇ ਪੈਰਾਂ 'ਚ ਪਿਆ, ਸਰੈਂਡਰ ਕਰ ਗਿਆ।
ਤੁਸੀਂ ਵੀ ਘਰ ਦੇ ਬਾਹਰ ਆਏ ਹੋ ਵਰਕਰਾਂ ਦੇ ਨਾਲ।
ਮੈਨੂੰ ਤਾਂ ਇਹ ਪਤਾ ਲੱਗਿਆ ਵੀ ਆ ਕੇ ਮੈਂ ਤਾਂ ਇਹ ਨੰਗਾ ਕਰਨ ਆਇਆ ਉਹਨੂੰ, ਮੈਨੂੰ ਤਾਂ ਪਤਾ ਲੱਗਿਆ ਵੀ ਸਾਰਾ ਮੀਡੀਆ, ਮੈਂ ਤਾਂ ਵੜਿੰਗ ਨੂੰ ਨੰਗਾ ਕਰਨ ਆਇਆ ਵੀ ਉਹ ਆ ਕੇ ਟੋਟਲ ਅੱਜ ਸਾਰੀ ਕਾਂਗਰਸ ਨੂੰ, ਉਰੇ ਲੁਧਿਆਣੇ ਦੀ ਕਾਂਗਰਸ ਨੂੰ, ਸਾਰੇ ਲੀਡਰਾਂ ਨੂੰ ਮੈਂ ਕਹਿੰਦਾ ਹਜੇ ਵੀ ਉੱਠ ਜਾਓ, ਹਜੇ ਵੀ ਉੱਠ ਜਾਓ। ਅੱਜ ਕਾਂਗਰਸ ਨੂੰ ਸਾਰੀ ਦਾ ਸੌਦਾ ਕਰ ਗਿਆ ਆ ਕੇ, ਸਾਰੀ ਕਾਂਗਰਸ ਜਿਹੜੀ ਆ ਲੁਧਿਆਣੇ ਦੀ ਮੁਕਾ ਗਿਆ ਅੱਜ। ਬਚ ਜਾਓ ਹਜੇ ਵੀ ਜਿਹੜੀ ਆ ਉਹ ਬਚ ਜਾਓ ਹਜੇ।
ਅੱਜ ਇਹ ਗੱਲ ਕਲੀਅਰ ਹੋ ਗਈ ਕਿ ਪੱਪੀ ਦੇ ਮੂਹਰੇ ਬਿੱਟੂ ਰਾਜਾ ਦੋਨਾਂ ਨੇ ਸਰੈਂਡਰ ਕਰਤਾ। ਅੱਜ ਉਹਨਾਂ ਦੇ ਘਰੇ ਆਏ ਨੇ ਸਮਰਥਨ ਦੇਣ। ਉਹਨਾਂ ਨੂੰ ਪਤਾ ਕਿ ਅੱਜ ਧੜਾ ਧੜ ਵੋਟਾਂ ਝਾੜੂ ਦੇ 1 ਨੰਬਰ ਬਟਨ ਤੇ ਪੈ ਰਹੀਆਂ, ਪੱਪੀ ਜਿੱਤ ਰਿਹਾ ਤੇ ਬਾਅਦ 'ਚ ਕੋਈ ਹਵੀ ਨਵੀ ਨਾ ਹੋ ਜਾਏ, ਇਸ ਲਈ ਪੱਪੀ ਨੂੰ ਪਹਿਲਾਂ ਹੀ ਮੱਥਾ ਟੇਕਣ ਆ ਗਏ। ਦੋਨਾਂ ਨੇ ਹਾਰ ਕਬੂਲ ਕਰ ਲਈ, ਦੋਨਾਂ ਨੇ ਆਪਣਾ ਸਮਰਥਨ ਦਿੱਤਾ ਤੇ ਲੁਧਿਆਣੇ ਲੋਕਾਂ ਨੂੰ ਸੁਨੇਹਾ ਦਿੱਤਾ ਕਿ ਪੱਪੀ ਅਨਬੀਟੇਬਲ ਆ, ਪੱਪੀ ਦਾ ਲੁਧਿਆਣੇ 'ਚ ਕੋਈ ਮੁਕਾਬਲਾ ਨਹੀਂ। ਲੁਧਿਆਣੇ ਦਾ ਪੁੱਤ ਜਿੱਤ ਰਿਹਾ, ਲੁਧਿਆਣੇ ਦੇ ਲੋਕ ਆਪਣੇ ਪੁੱਤ ਨੂੰ, ਆਪਣੇ ਭਰਾ ਨੂੰ ਵੋਟਾਂ ਪਾ ਰਹੇ ਆ।
ਮੰਨਿਆ ਜਾਵੇ ਪੱਪੀ ਜੀ ਨੂੰ।
ਵਿਨਰ ਮੰਨਿਆ ਜਾਵੇ? ਡੈਫੀਨੇਟ, ਲੁਧਿਆਣੇ ਦੀ ਜਨਤਾ ਵਿਨਰ ਹੈ। ਜਦੋਂ ਆਪਾਂ 4 ਤਰੀਕ ਨੂੰ ਇਕੱਠੇ ਭੰਗੜੇ ਪਾਵਾਂਗੇ ਲੁਧਿਆਣੇ ਦੇ ਪੁੱਤ ਨੂੰ ਮੋਢਿਆਂ ਤੇ ਚੱਕ ਕੇ ਅਸ਼ੋਕ ਪਰਾਸ਼ਰ ਪੱਪੀ ਨੂੰ। ਅੱਜ ਦੇਖੋ ਕਿਹੋ ਜਿਹਾ ਦੇਣਾ ਵੋਟਾਂ ਦਾ, ਵਿਰੋਧੀ ਆ ਕੇ ਸਮਰਥਨ ਦੇ ਰਿਹਾ ਪੱਪੀ ਜੀ ਨੂੰ। ਸੋ ਇਹ ਪੱਪੀ ਜੀ ਦਾ ਘਰ ਹੈ ਤੇ ਵਿਰੋਧੀਆਂ ਨੂੰ ਇੱਥੇ ਗੇੜੇ ਕੱਢਣੇ ਪੈ ਰਿਹਾ ਕਿ ਪੱਪੀ ਸਾਨੂੰ ਦੰਦਲ ਪੈ ਗਈ ਕਿ ਪੱਪੀ ਸਾਨੂੰ ਪੜੋਸ ਦੇਵੇ, ਪੱਪੀ ਸਾਨੂੰ ਜਿੱਤ ਗਿਆ, ਪੱਪੀ ਪੱਪੀ ਜਿੱਤ ਗਿਆ ਪੱਪੀ। ਤੇ ਉਹਨਾਂ ਨੂੰ ਦੋਨੋਂ ਵਿਰੋਧੀਆਂ ਨੂੰ, ਜਿਹੜੇ ਵੱਡੇ ਵਿਰੋਧੀ ਨੇ, ਉਹਨਾਂ ਨੂੰ ਦੰਦਲਾਂ ਪਈਆਂ ਹੋਈਆਂ ਤੇ ਉਹਨਾਂ ਨੇ ਆਖਿਆ ਸਿਰਫ ਪੱਪੀ ਸਾਨੂੰ ਪੜੋਸ ਦੇ, ਪੱਪੀ ਸਾਨੂੰ ਪਿਆਰ ਕਰਦੇ, ਸਾਨੂੰ ਚਾਹ ਪਿਲਾ ਦੇ। ਹੁਣ ਰਾਜਾ ਵੀ ਆਇਆ, ਚਾਹ ਪੀਤੀ, ਸਾਨੂੰ ਸਮਰਥਨ ਦੇ ਕੇ ਗਿਆ। ਬਿੱਟੂ ਵੀ ਆਇਆ, ਕਹਿੰਦਾ ਯਾਰ ਮੇਰਾ ਵੀ ਖਿਆਲ ਰੱਖਿਓ, ਮੇਰਾ ਤਾਂ ਨਿਬੜਿਆ ਕੰਮ, ਮਗਰੋਂ ਨਿਬੜਦਾ ਹੀ ਆ ਰਿਹਾ। ਸੋ ਜਿਹੜੀ ਸ਼ਹਿਰ ਦੀ ਹਵਾ ਹੈ, ਸ਼ਹਿਰ ਦੀ ਹਵਾ ਲੁਧਿਆਣੇ ਦੇ ਪੁੱਤ ਦੀ ਹੈ, ਆਮ ਆਦਮੀ ਪਾਰਟੀ ਦੀ ਹੈ, ਸਰਦਾਰ ਭਗਵੰਤ ਸਿੰਘ ਮਾਨ ਦੀ ਹੈ, ਕੇਜਰੀਵਾਲ ਸਾਹਿਬ ਦੀ।
ਵੜਿੰਗ ਕਹਿੰਦਾ ਸੀ,
ਗੱਲ ਹੋਣ ਦੇ, ਗੱਲ ਹੋਣ ਦੇ।
ਵੜਿੰਗ ਕਹਿੰਦਾ ਅਸੀਂ ਮੁਹੱਬਤ ਦੀ ਸਿਆਸਤ ਕਰਦੇ ਹਾਂ।
ਤੇ ਮੁਹੱਬਤ ਲੈਣ ਆਇਆ ਸੀ ਨਾ ਪੱਪੀ ਜੀ ਤੋਂ, ਮੁਹੱਬਤ ਲੈਣ ਆਇਆ ਸੀ ਪੱਪੀ ਜੀ। ਤੁਹਾਨੂੰ ਪਤਾ ਹੀ ਆ ਪਿਆਰ ਵਾਲਾ ਨਾਮ ਪੱਪੀ, ਤਾਂ ਉਹ ਕਹਿੰਦੇ ਵੀ ਜੱਫੀ ਲੈਣੀ ਆ ਪੱਪੀ ਜੀ ਤੋਂ, ਤਾਂ ਉਹ ਨਿੱਘ ਲੈਣ ਆਇਆ ਸੀ ਕਿਉਂਕਿ ਲੁਧਿਆਣੇ ਦੇ ਕਾਂਗਰਸੀਆਂ ਨੇ ਤਾਂ ਪਿਆਰ ਦਿੱਤਾ ਨਹੀਂ, ਲੁਧਿਆਣੇ ਦੇ ਕਾਂਗਰਸੀਆਂ ਨੇ ਉਹਨੂੰ ਜੱਫੀ ਪਾਈ ਨਹੀਂ। ਇੱਕ ਦੋ ਤੋਂ ਛੁੱਟ। ਦੇਖੋ ਰਾਜਾ ਜੀ ਇਕੱਲੇ ਆਏ, ਕੋਈ ਵੱਡਾ ਕਾਂਗਰਸੀ ਸੀਗਾ ਨਾਲ ਉਹਨਾਂ ਦੇ? ਕੋਈ ਵੀ ਨਹੀਂ ਸੀਗਾ। ਸੋ ਰਾਜਾ ਜੀ ਨੂੰ ਬੱਕਰਾ ਬਣਾਇਆ, ਨੂਣ ਮਿਰਚ ਮਸਾਲਾ ਲਾਇਆ, ਦੂਰੋਂ ਦਿਖਾਇਆ, ਘੰਟਾ ਕਰਕੇ ਪਹੁੰਚੋ ਲੁਧਿਆਣੇ, ਜੜ੍ਹਾਂ 'ਚ ਪੱਪੀ ਬੈਠਾ ਸੀ। ਸੋ ਹੁਣ ਰਾਜਾ ਜੀ ਹੁਣ ਵਾਪਸੀ ਕਰ ਲਈ। ਉਹ ਕਹਿੰਦੇ ਵੀ ਤੇਲ ਤੂਲ ਪਵਾ ਰਿਹਾ, ਗੱਡੀਆਂ 'ਚ ਭਰਾ ਰਿਹਾ ਕਿ 5 ਵਜੇ ਗੱਡੀ ਵਾਪਸ ਗਿੱਦੜਬਾਹੇ ਨੂੰ ਤੋਰਨੀਆਂ ਨੇ। ਉਹਨਾਂ ਨੇ ਕਾਫਲਾ ਆਪਣਾ ਜਚਾ ਲਿਆ। ਬਿੱਟੂ ਨੇ ਦਿੱਲੀ ਦਾ ਆਪਣਾ ਕਾਫਲਾ ਜਚਾ ਲਿਆ। ਸੋ ਵਿਹਲੇ ਨੇ।